ਗਿੱਧਾ ਭੰਗੜਾ ਪੰਜਾਬੀਆਂ ਦਾ ਸ਼ੌਂਕ ਮਿੱਤਰੋ। ਤੇ ਆਹ ਕੁਝ ਬੱਚੇ ਆ ਆਪਣੇ, ਪਹਿਲਾਂ ਇਹ ਬੇਰੀ ਤੋਂ ਬੇਰ ਲਾਈ ਕੇ ਖਾਧੇ ਆ, ਖਾਧੇ ਆ ਨਾ ਬੇਰੀ ਲਾ ਕੇ, ਬੇਰ ਲਾ ਕੇ ਹਨਾ, ਸਵਾਦ ਸੀਗੇ।
ਹਾਂਜੀ। ਹਾਂਜੀ।
ਮੈਨੂੰ ਭੰਗੜਾ ਨਹੀਂ ਪਾਉਣਾ ਆਉਂਦਾ ਜੀ।
ਕੋਈ ਗੱਲ ਨਹੀਂ,
ਮੈਂ ਨੱਚ ਲੂੰਗਾ, ਰੇਸ ਲਵਾ ਦਿਓ।
ਕੋਈ ਗੱਲ ਨਹੀਂ, ਉਹ ਵੀ ਲਵਾ ਦਿੰਦੇ, ਠੀਕ ਆ। ਆਪਾਂ ਯਾਨੀ ਬਣਾਇਆ ਦੱਸ ਵੀ ਜੇ ਆਪਣੀਆਂ ਪੰਜਾਬ ਜੇ ਖੇਡਾਂ ਬਾਰੇ ਪਤਾ ਤੈਨੂੰ? ਖੇਡਾਂ ਬਾਰੇ
ਥੋੜਾ ਮੋਟਾ ਪਤਾ।
ਗੁੱਲੀ ਡੰਡਾ ਪਤਾ? ਗੁੱਲੀ ਡੰਡਾ ਕੀ ਹੁੰਦਾ ਗਾ?
ਗੁੱਲੀ ਡੰਡਾ ਹੀ ਖੇਡਿਆ ਜਾਂਦਾ ਜੀ, ਕੁੱਤੀ ਪੱਟ ਕੇ ਜੀ ਇੱਕ ਉਹ 'ਚ ਗੁੱਲੀ ਧਰ ਕੇ ਡੰਡੇ ਨਾਲ ਉਹਨੂੰ ਮਾਰ।
ਹਾਂਜੀ, ਡੰਡੇ ਨਾਲ, ਵੈਰੀ ਗੁੱਡ। ਤੇ ਤੈਨੂੰ ਬਾਬਾ ਬੇਟਾ ਤੈਨੂੰ ਪਤਾ ਹੈਗਾ ਆਪਣਾ ਲੱਕੜ ਤੇ ਲੋਹਾ ਇੱਕ ਗੇਮ ਹੁੰਦੀ ਸੀ?
ਹਮ, ਕਦੋਂ ਲੱਕੜ ਕਹਿੰਦੇ ਸੀ ਉਦੋਂ ਲੱਕੜ ਨੂੰ ਹੱਥ ਲਾਉਣਾ ਸੀ, ਕਦੋਂ ਲੋਹਾ ਕਹਿੰਦੇ ਸੀ ਉਦੋਂ ਲੋਹੇ ਨੂੰ ਲਾ- ਹੱਥ ਲਾਉਣਾ ਸੀ।
ਓਕੇ ਓਕੇ ਤੈਨੂੰ ਪਤਾ ਬ- ਬੱਚੇ ਬਾਂਦਰ ਕਿੱਲਾ ਕੀ ਹੁੰਦਾ?
ਬਾਂਦਰ ਕਿੱਲਾ, ਹਾਂ।
ਸਾਨੂੰ ਪਤਾ ਹੀ।
ਉਹਨੂੰ ਚੱਪਲਾਂ ਉੱਤੇ ਦੇ ਉੱਤੇ ਧਰ ਕੇ ਵਿਚਾਲੇ ਗੋਲ ਚ ਘੇਰਾ ਖਿੱਚ ਕੇ ਇੱਕ ਬੰਦੇ ਵਿਚਾਲੇ ਕੱਢਦਾ ਹੁੰਦਾ, ਉਹਨੂੰ ਚੱਪਲਾਂ ਚੱਕਣਾ ਹੁੰਦੇ ਆ ਦੂਸਰੇ ਬੰਦਿਆਂ ਨੇ।
ਕਿੰਨੇ ਆਂ ਦੀ ਖੇਡ ਹੁੰਦੀ ਆ ਵਾ? ਘੱਟ ਤੋਂ ਘੱਟ, ਵੱਧ ਤੋਂ ਵੱਧ?
ਉਹ ਵੱਧ ਤੋਂ ਵੱਧ ਹੁੰਦੀ ਆ ਉਹ ਦਸ ਜਾਣਿਆਂ ਦੀ ਖੇਡ।
ਓਕੇ। ਤੇ ਘੇਰੇ ਵਿੱਚ ਕਿੰਨੇ ਜਣੇ ਖੜਦੇ ਹੁੰਦੇ ਆ?
ਇੱਕ।
ਇੱਕ ਜਣਾ। ਬਾਕੀ ਆਸੇ ਪਾਸੇ ਕੀ ਕਰਦੇ ਹੁੰਦੇ ਨੇ?
ਚੱਪਲਾਂ ਕੱਢਦੇ ਹੁੰਦੇ।
ਚੱਪਲਾਂ ਚੱਕਦੇ ਹੁੰਦੇ।
ਚੱਪਲਾਂ ਚੱਕਦੇ ਹੁੰਦੇ ਆ। ਜੇ ਉਹ ਚੱਪਲਾਂ ਸਾਰੀਆਂ ਜੇ ਉਹ ਸਾਰੀਆਂ ਚੱਪਲਾਂ ਚੱਕੀਆਂ ਜਾਂਦੀਆਂ ਹੁੰਦੀਆਂ, ਫਿਰ ਉਸ ਤੋਂ ਬਾਅਦ ਕੀ ਕਰਦੇ ਹੁੰਦੇ ਆ?
ਉਹ ਜਿਹੜਾ ਵਿਚਾਲੇ ਖੜਾ ਹੁੰਦਾ ਬੰਦਾ ਚੱਕਦੇ, ਉਹ ਭੱਜਦਾ, ਉਹਦੇ ਚੱਪਲਾਂ ਮਾਰਦੇ ਆ।
ਚੱਪਲਾਂ ਮਾਰਦੇ ਆ ਉਹ, ਫਿਰ ਉਹ ਭੱਜਦਾ ਕਿੱਧਰ ਹੁੰਦਾ ਗਾ?
ਉਹ ਭੱਜਦਾ, ਜਿਹਨੂੰ ਉਹਨੇ ਹੱਥ ਲਾਉਣਾ ਹੁੰਦਾ ਉੱਧਰ ਨੂੰ ਭੱਜਦਾ।
ਓਕੇ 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 ਠੀਕ ਹੈ। ਅੱਛਾ ਬੱਚੇ, ਮੈਨੂੰ ਇਹ ਦੱਸ, ਤੈਨੂੰ ਉਹ ਗੋਲੀਆਂ ਬਾਰੇ ਪਤਾ? ਗੋਲੀਆਂ, ਕੰਚ ਦੀਆਂ ਗੋਲੀਆਂ ਖੇਡਦੇ ਹੁੰਦੇ ਹੋ?
ਹਾਂਜੀ। ਹਾਂਜੀ।
ਤੇ ਉਹ ਕਿਵੇਂ ਖੇਡਦੇ ਹੁੰਦੇ ਨੇ?
ਇਹ ਜਿਵੇਂ ਇਹ ਉਂਗਲਾਂ 'ਚ ਪੰਜ ਛੇ ਗੋਲੀਆਂ ਰੱਖ ਕੇ ਜਿੰਨਾ ਮੈਂ ਜਾਂ ਨਾ ਉਹ ਕੁੱਤੀ 'ਚ ਪਾਉਣੀ ਹੁੰਦੀ ਆ, ਤੇ ਜਿੰਨੀਆਂ ਪੈ ਗਈਆਂ, ਉਹ ਜਿਹੜੀ ਗੋਲੀ ਹੁੰਦੀ ਆ, ਜਿਹੜੇ ਦੱਸਦੇ ਹੁੰਦੇ ਆ ਗੋਲੀਆਂ 'ਚ, ਉਹ ਤੇ ਟਕਾ ਲਾਉਣਾ ਹੁੰਦਾ, ਫਿਰ ਉਹ ਸਾਰੀਆਂ ਜਿਹੜੀਆਂ ਕੁੱਤੀ 'ਚ ਪਈਆਂ ਹੁੰਦੀਆਂ ਉਹ ਸੁੱਟ ਦਿੰਦੀਆਂ।
ਓਕੇ ਓਕੇ ਉਹ ਉਹਦਾ ਨਾਮ ਕੀ ਹੈਗਾ ਕੁੱਤੀ ਪਾਉਣ ਵਾਲਾ, ਜਿਹੜੀ ਮੰਨ ਲਓ ਤੁਸੀਂ ਗੋਲੀਆਂ ਕੁੱਤੀ ਪਾਉਂਦੇ ਹੁੰਦੇ ਗਾਹਾਂ ਜਾ ਕੇ?
ਉਹ ਨਾ ਗੋਲੀਆਂ
ਪਤਾ ਨਹੀਂ ਗਾ।
ਰਾਜਾ ਕੱਢ।
ਰਾਣੀ ਕੱਢ ਜੀ, ਇੱਕ ਰਾਣੀ ਕੱਢ ਹੁੰਦੀ ਆ, ਗੋਲਾ ਹੁੰਦਾ।
ਓਕੇ ਓਕੇ ਤੇ ਤੇ ਇੱਕ ਮੈਨੂੰ ਉਹ ਦੱਸੋ ਕਿ ਰਾਜਾ, ਇੱਕ ਰਾਜਾ ਹੁੰਦਾ, ਇੱਕ ਰਾਣੀ ਹੁੰਦੀ ਹੈ ਨਾ, ਇੱਕ ਵਜ਼ੀਰ ਹੁੰਦਾ, ਉਹ ਪਰਚੀਆਂ 'ਤੇ ਖੇਡਦੇ ਹੁੰਦੇ ਆ, ਉਹਦੇ ਬਾਰੇ ਪਤਾ ਕੁਛ
ਹਾਂ, ਮੈਨੂੰ ਨੀ ਪਤਾ।
ਤੈਨੂੰ ਪਤਾ?
ਉਹ ਜੀ ਉਹ ਪਰਚੀਆਂ ਸੁੱਟਦੇ ਹੁੰਦੇ ਆ ਜੀ, ਕਿਹਨੇ ਪਰਚੀ ਚੱਕ ਲਈ ਜੀ।
ਉਹ ਪਾਚੀਆਂ ਜੀ, ਜਿਹੜਾ ਰਾ ਜਿਹਨੇ ਰਾਜਾ ਜੀ ਚੱਕ ਲਈ, ਉਹ ਕਹਿੰਦਾ ਹੁੰਦਾ ਰਾਜਾ ਵਾਲਾ ਵਜ਼ੀਰ ਕੌਣ ਆ?
ਜੀ
ਤੇ ਜੇ- ਜਿਹੜਾ ਵਜ਼ੀਰ ਹੁੰਦਾ, ਰਾਜਾ ਕਹਿੰਦਾ ਇਨ ਦੋਨੋਂ ਮੈਂ ਚੋਰ ਕੌਣ?
ਜੇ
ਜਿਹੜਾ ਵਜ਼ੀਰ ਹੁੰਦਾ ਉਹ ਇਹਨਾਂ ਦੋਨਾਂ ਚੋਰ ਦੱਸਦਾ ਹੁੰਦਾ ਜੀ।
ਚਲੋ
ਜਿਹੜਾ ਚੋਰ ਹੁੰਦਾ ਹੈ ਹਨਾ, ਉਹਦਾ ਨੰਬਰ ਹੁੰਦਾ ਰਾਜਾ ਦੇ ਕਿੰਨੀ ਕਿੰਨੀ ਕਿਹੜੀ ਪਰਚੀ ਦੇ ਕਿੰਨੇ ਨੰਬਰ ਹੁੰਦੇ ਉਹ ਲੱਗਦੇ ਨੇ।
ਹਾਂ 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 ਨੰਬਰ ਨੰਬਰ ਵੀ ਹੁੰਦੇ ਆ ਨਾ ਉਹਦੇ। ਹਾਂ, ਤੇ ਤੇ ਐਸਾ ਬੇਟਾ ਇੱਕ ਤੂੰ ਮੈਨੂੰ ਉਹ ਦੱਸ, ਲੁਕਣ ਮੀਚੀ ਖੇਡਦੇ ਹੁੰਦੇ ਆ ਨਾ, ਇੱਕ ਥੱਪਾ ਲੋ ਕਹਿੰਦੇ ਹੁੰਦੇ ਆ, ਉਹ ਕਿਵੇਂ ਖੇਡਦੇ ਹੁੰਦੇ ਨੇ?
ਪਹਿਲਾਂ ਜੀ ਹਨਾ ਘਾਟਾ ਕਢਾਉਂਦੇ ਹੁੰਦੇ ਹਨਾ, ਵੀ ਜਿਹੜਾ ਬਾਹਰ ਨਿਕਲ ਗਿਆ ਹਨਾ, ਉਹ ਜੀ ਫਿਰ ਆ ਫ੍ਰੀ ਹੈਂਡ ਕਢਵਾਊਗਾ।
ਅੱਛਾ, ਫਰੀ ਹੈਂਡ ਹੁੰਦੇ ਆ, ਪੁੱਗੜਾ ਪੁੱਗੜਾ ਕੱਢਦੇ ਆ, ਪੁੱਗੜਾ।
ਹਾਂਜੀ, ਫਿਰ ਫਿਰ ਇੱਕ ਐਂ ਕਰਦੇ ਹੁੰਦੇ, ਜਿਹਦੇ ਫਿਰ ਆਪਾਂ ਐਂ ਕਰਦੇ ਹਨਾ, ਜ- ਜਿਹਦਾ ਫਿਰ ਚਿੱਟਾ ਹੁੰਦਾ ਗਾ ਹਨਾ, ਮਿਲੇ
ਕਰਦੇ ਹੁੰਦੇ।
ਉਹ ਉਹ ਜਿੱਤ।
ਮਿਲੇ ਸਾਥੀ ਕਹਿੰਦੇ ਹੁੰਦੇ, ਫਿਰ ਉਹ ਨਿਕਲ ਜਾਂਦਾ। ਫਿਰ ਜਿਹਦੀ ਦਹੀਂ ਹੁੰਦੀ ਆ, ਉਹ ਜਿਵੇਂ ਉਹ ਗੁਰਦੁਆਰਾ ਹਨਾ, ਉਹ ਚ ਦਸ ਗਿਣ ਕੇ ਆਉਣੇ ਆ, ਤੇ ਜਿਵੇਂ ਆ ਪੇੜ ਹਨਾ, ਉਹਦੇ ਪਿੱਛੇ ਲੁੱਕ ਕੇ ਤੇ ਪਰ ਜਦੋਂ ਉਹ ਆਉਂਦਾ ਹੁੰਦਾ ਗਾ ਤੇ ਉਹ ਜਦੋਂ ਉਹਨੂੰ ਪਤਾ ਨਹੀਂ ਹੁੰਦਾ ਵੀ ਉਹ ਕਿੱਥੇ ਲੁਕਿਆ, ਤੇ ਪਿੱਛੋਂ ਦੀ ਆ ਕੇ ਐਂ ਥਾਪਾ ਲਾ ਦਿੰਦੇ ਹੁੰਦੇ ਆ।
ਹਾਂਜੀ। ਹਾਂ, ਉਹਨੂੰ ਬਰ ਬਰਫ ਪਾਣੀ ਕਹਿੰਦੇ ਹੁੰਦੇ ਉਹਨੂੰ?
ਜਿਹਨੂੰ ਪਤਾ ਹੁੰਦਾ ਉਹ ਕਹਿੰਦਾ
ਨਾ ਜੀ, ਲੁਕਣ ਮਿੱਚੀ।
ਖੇਡ ਦਾ ਨਾਮ ਕੀ ਆ? ਲੁਕਣ ਮੀਚੀ। ਤੇ ਬਰਫ ਪਾਣੀ ਕਿਹਨੂੰ ਕਹਿੰਦੇ ਹੁੰਦੇ ਆ?
ਬਰਫਾਂ ਨਹੀਂ ਆਖੇ।
ਬਰਫ ਵਾਲੀ ਬਰਫ ਵਾਲੀ ਜਿਹੜੀ ਜਿਹਨੂੰ ਜਿਹੜੀ ਦਾਈ ਹੁੰਦੀ ਹੈਗੀ, ਉਹ ਉਹਨੂੰ ਬਰਫ ਕਰ ਦਿੰਦਾ ਗਾ। ਜਿਹੜੇ ਦੂਜੇ ਹੁੰਦੇ ਬੰਦੇ ਜਿਹੜੇ ਬਰਫ ਨਹੀਂ ਹੋਏ ਹੁੰਦੇ, ਉਹ ਉਹਨੂੰ ਪਾਣੀ ਕਰ ਦਿੰਦੇ ਹੈਗੇ।
ਓਕੇ ਓਕੇ ਤੇ ਮੈਨੂੰ ਐ ਦੱਸੋ ਵੀ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ, ਉਹ ਵੀ ਦੱਸੋ। ਗਿਆਨੀ ਜੀ, ਤੁਸੀਂ ਦੱਸੋ ਕਿੰਨੇ?
ਜੀ ਪੰਜਵੀਂ ਗਈ, ਪੰਜਵੀਂ ਬੀਚ।
ਪੰਜਵੀਂ 'ਚ? ਪੰਜਵੀਂ ਬੀ 'ਚ। ਓਕੇ ਬੇਟਾ, ਤੂੰ ਕਿਹੜੇ ਕਿਹੜੇ ਸਕੂਲ 'ਚ ਪੜ੍ਹਦਾ?
ਚੱਲ ਓਏ।
ਮੈਂ ਜੋ ਡੈਫੋਡਿਲ ਪਬਲਿਕ।
ਡੈਲ ਪਬਲਿਕ। ਕਿਹੜੀ ਕਲਾਸ 'ਚ
ਫਿਫਥ ਫਿਫਥ।
ਹੈ? ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ?
ਪਹਿਲੀ ਜਈ ਚਾਰ ਸਕੂਲ ਚ ਈ ਸੈਕਸ਼ਨ।
ਪਹਿਲੀ 'ਚ। ਓਕੇ, ਤੁਸੀਂ ਕਿਹੜੇ ਸਕੂਲ 'ਚ?
ਈ ਆ ਸਰਕਾਰੀ ਚ।
ਸਰਕਾਰੀ ਜਿਹੜਾ ਆਹ ਸਕੂਲ ਆਪਣਾ?
ਹਾਂਜੀ।
ਕਿਹੜਾ ਸਕੂਲ ਬੋਲਦੇ ਇਹਨੂੰ?
ਸਰਕਾਰੀ ਪ੍ਰਾਇਮਰੀ ਸਕੂਲ।
ਸਰਕਾਰੀ ਪ੍ਰਾਇਮਰੀ। ਇੱਕ ਹੋਰ ਵੀ ਬੋਲਦੇ ਆਪਣੇ ਪਿੰਡ ਵਿੱਚ।
ਉਹ ਸੀ
ਆ ਵੀ ਇਹ ਚ ਪੜਦਾ ਜੀ।
ਆਪਣੇ ਪਿੰਡ ਵਿੱਚ ਹੋਰ ਵੀ ਇੱਕ ਸਕੂਲ ਬੋਲਦੇ, ਨਾਮ ਇਹਨੂੰ ਛੋਟਾ
ਛੋਟਾ ਸਕੂਲ।
ਹਾਂਜੀ, ਇਹ ਛੋਟਾ ਸਕੂਲ ਹੈ ਜੀ।
ਨਿੱਕਾ ਸਕੂਲ। ਓਕੇ ਓਕੇ ਕਿਹੜੀ ਕਲਾਸ ਆ?
ਵੀਹ ਕਲਾਸ ਤੇਰੀ ਵੀ।
ਚੌਥੀ ਬੀ।
ਚੌਥੀ ਬੀ। ਓਕੇ ਓਕੇ ਤੇ ਨਾਲ ਨਾਲ ਨਾ ਤੁਸੀਂ ਸਾਰੀਆਂ ਗੇਮਾਂ ਖੇਡਿਆ ਕਰੋ ਚੰਗਾ ਜ਼ਰੂਰ, ਤੇ ਨਾਲ ਕਬੱਡੀ ਖੇਡਿਆ ਕਰੋ।
ਹੁਣ ਜੀ
ਜਿਹੜੀ ਜਿਹੜੀ ਸੌ- ਸੈ- ਫੁੱਟਬਾਲ ਆ, ਜੋ ਵੀ ਕੁਛ ਤੁਹਾਡੇ ਮਨ ਦੇ ਵਿੱਚ ਇੱਛਾ ਹੈਗੀ ਆ, ਫੁੱਟਬਾਲ ਹੋ ਗਈ ਸੀਗਾ, ਸਾਰਾ ਕੁਛ ਖੇਡਿਆ ਕਰੋ ਚੰਗਾ। ਹਾਂ, ਤੇ ਵੱਧ ਤੋਂ ਵੱਧ ਭੱਜਿਆ ਕਰੋ, ਡੰਡ ਡੁੰਡ ਲਾਇਆ ਕਰੋ ਆਪਦੇ। ਬਸ ਮਾੜੀ ਮਾੜੀ ਸੰਗਤ 'ਚ ਨਹੀਂ ਪੈਣਾ, ਠੀਕ ਆ ਸਾਰਿਆਂ ਨੂੰ।
ਪਤਾ ਲਾਉਣਾ
ਚਲੋ ਆਪਾਂ ਦੇਖਦੇ ਹਾਂ ਵੀ ਤੁਹਾਡੇ ਤੇ ਗਿਆਨੀ ਜੀ, ਆਹ ਆਪਾਂ ਤੁਹਾਡੀ ਵੀਡੀਓ ਉੱਤੇ ਪਾਵਾਂਗੇ, ਆਪਾਂ YouTube 'ਤੇ ਜਾਂ ਕੋਈ ਇੰਸਟਾਗ੍ਰਾਮ 'ਤੇ ਪਾਵਾਂਗੇ, ਤਾਂ ਉਹਨਾਂ ਜਿਹੜੇ ਤੁਹਾਡੀ ਵੀਡੀਓ ਦੇਖਣਗੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ। ਆ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਵੱਧ ਤੋਂ ਵੱਧ ਕਮੈਂਟ ਕਰਿਓ।
ਓਕੇ ਓਕੇ ਤੁਸੀਂ ਕੀ ਕਹੋਗੇ ਬੇਟਾ?
ਲਾਈਕ ਕਰੋ, ਕਮੈਂਟ ਕਰੋ ਬਸ।
ਓਕੇ। ਅੱਛਾ ਬੇਟਾ, ਤੁਸੀਂ ਕੀ ਕਹੋਗੇ?
ਵੱਧ ਤੋਂ ਵੱਧ ਲਾਈਕ ਕਰਿਓ ਤੇ ਸਭ ਤੋਂ ਵੱਧ ਹਨਾ ਸਬਸਕ੍ਰਾਈਬ।
ਸਬਸਕ੍ਰਾਈਬਰ। ਹਾਂਜੀ। ਸਬਸਕ੍ਰਾਈਬਰ। ਓਕੇ ਓਕੇ ਚਲੋ ਠੀਕ ਹੈ ਬਾਈ, ਸਾਰਿਆਂ ਨੂੰ ਆਹ ਜਵਾਕਾਂ ਦਾ ਹੌਸਲਾ ਵਧਾਇਓ ਤਾਂ ਕਿ ਆਪਾਂ ਗਾਂਹ ਲਈ ਵੀਡੀਓ ਇੱਕ ਹੋਰ ਪਾ ਸਕੀਏ, ਠੀਕ ਆ। ਬਾਕੀ ਆ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਆਹ ਜਵਾਕਾਂ ਨੇ ਪਹਿਲਾਂ ਬਹੁਤ ਬੇਰ ਖਾਧੇ ਆ ਤੇ ਅਸੀਂ ਵੀ ਖਾਧੇ ਆ ਜੀ, ਠੀਕ ਹੈ। ਤੇ ਉਹ ਸਾਡਾ ਤਾਇਆ ਗਾ, ਤੇ ਸਾਡਾ ਤਾਇਆ ਵੀ ਪੂਰੇ ਹੁਣ ਬੇਰ ਬੂਰ ਚੱਕਦਾ ਚੁਗਦਾ ਹੈਗਾ। ਕਦੇ ਇਹ ਵੀ ਕਹਿੰਦਾ ਹੁੰਦਾ ਸੀਗਾ, ਭੱਜੀ ਜਾਂਦੀ ਕਾਟੋ ਅਸੀਂ ਕਿੱਕਰ ਉੱਤੋਂ ਲਾਹੁੰਦੇ ਸੀ, ਹੁਣ ਸਾਥੋਂ ਫੜੀ ਜਾਂਦੀ ਨਹੀਂ।
ਹੁਣ ਆਪਾਂ ਖੇਡੀਏ।
ਭੱਜੀ ਜਾਂਦੀ ਕਾਟੋ ਅਸੀਂ ਕਿੱਕਰ ਉੱਤੋਂ ਲਾਹੁੰਦੇ ਸੀ, ਹੁਣ ਸਾਥੋਂ ਲਹਿੰਦਾ ਨਹੀਂ ਵੇਰ ਨੀ ਜਵਾਨੀਏ, ਇੱਕ ਵਾਰ ਆ ਜਾ ਮੁੜ ਕੇ ਤੂੰ ਫੇਰ ਨੀ ਜਵਾਨੀਏ।
ਚੱਲ ਬਾਬੂ ਓਏ ਬਾਈ, ਲਾ ਬਾਬਾ ਨੂੰ ਫਿਰ।
ਹਰ ਹਰ ਮਹਾਦੇਵ। ਤੁਸੀਂ ਪਹਿਲਾਂ ਬ- ਕਿੰਨੇ ਕੁ ਬੇਰ ਖਾਧੇ ਤਾਇਆ ਇੱਥੋਂ?
ਮੈਂ ਤਾਂ ਇੱਕ ਨਹੀਂ ਖਾਧਾ।
ਨਹੀਂ, ਜਵਾਨੀ ਜਵਾਨੀ ਵੇਲੇ ਖਾਧੇ ਹੋਣਗੇ ਇੱਥੋਂ।
ਜਵਾਕਾਂ ਨੂੰ ਮੈਂ ਤਾਂ ਪਹਿਲਾਂ ਖਾਇਆ ਨਹੀਂ।
ਹੁਣ ਫਿਰ ਕੀ ਸੁਨੇਹਾ ਦਿੰਦੇ ਹੋਗੇ? ਐਂ ਕਹਿੰਦੇ ਉਹ ਮਨ 'ਚ ਸੋਚਦੇ ਹੋ ਵੀ ਸਾਨੂੰ ਭੱਜੀ ਜਾਂਦੀ ਕਾਟੋ ਅਸੀਂ ਕਿੱਕਰ ਤੋਂ ਲਾਹੁੰਦੇ ਸੀ, ਹੁਣ ਸਾਥੋਂ ਲਹਿੰਦਾ ਵੇਰ ਨਹੀਂ ਜਵਾਨੀਏ, ਤੇ ਇੱਕ ਵਾਰ ਮੁੜ ਆ ਜਾ ਵੇਰ ਨਹੀਂ ਜਵਾਨੀਏ।
ਹਾਂ, ਉਹ ਗੱਲ ਸੱਚੀ ਗੱਲ ਹੈ।
ਓਕੇ।